ਡੋਨਲਡ ਟਰੰਪ ਜਦ ਤੋਂ ਆਫਿਸ ਸੰਭਾਲਿਆ ਤਦ ਤੋਂ ਬੜੇ ਹੀ ਕਹਿ ਲਓ ਜੋਸ਼ੋ ਖਰੋਸ਼ ਦੇ ਨਾਲ ਲੱਗੇ ਹੋਏ ਨੇ ਵੱਡੇ ਤੋਂ ਵੱਡਾ ਫੈਸਲਾ ਲੈਣ ਦੇ ਵਿੱਚ। ਮੌਜੂਦਾ ਸਮੇਂ ਦੇ ਵਿੱਚ ਵੇਖੀਏ ਤਾਂ Ukraine ਕਿਉਂ ਇਸ ਵੇਲੇ ਨਾਰਾਜ਼ ਨਜ਼ਰ ਆ ਰਿਹਾ?
Ukraine ਤੇ Russia ਦੀ ਜੰਗ ਸਮਾਪਤ ਹੋਣੀ ਹੈ ਤੇ ਜਿਹੜੀਆਂ ਰੀਸੈਂਟ ਡਿਸਕਸ਼ਨਸ ਹੋਈਆਂ ਨੇ, ਉਹ ਰੂਸ ਤੇ ਅਮਰੀਕਾ ਦੇ ਵਿਚਾਲੇ ਹੋ ਰਹੀਆਂ ਨੇ। ਉਸ ਦੇ ਵਿੱਚ ਸਾਊਦੀ ਅਰਬ 'ਚ ਪਿਛਲੇ ਦਿਨੀ ਇਹਨਾਂ ਦੀ ਮੀਟਿੰਗਸ ਹੋਈ ਹੈ, ਡਿਪਲੋਮੈਟਸ ਆਪਸ 'ਚ ਮਿਲੇ ਹੈਗੇ ਨੇ। ਹੁਣ ਜਿਹਦੀ ਜੰਗ ਦੂਜੀ ਧਿਰ ਹੈ, ਉਹਨੂੰ ਸ਼ਾਮਲ ਹੀ ਨਹੀਂ ਕੀਤਾ ਜਾ ਰਿਹਾ।
ਹੂੰ
ਤੇ ਉੱਤੇ ਬਕਾਇਦਾ ਜਿਹੜਾ ਜ਼ੈਲੈਂਸਕੀ ਹੋਣਾ ਦਾ ਵੀ ਬਿਆਨ ਆਇਆ ਕਿ ਜੇ Ukraine ਤੋਂ ਰਹਿਤ ਕੋਈ ਇਸ ਤਰ੍ਹਾਂ ਦੀ ਚਰਚਾ ਹੁੰਦੀ ਹੈ ਤੇ ਉਹ ਉਹ ਫੈਸਲੇ ਦੇ ਵਿੱਚ ਉਹ ਉਹ ਫੈਸਲੇ ਨਹੀਂ ਲਏਗਾ, ਕਿਉਂਕਿ ਅਮਰੀਕਾ ਦਾ ਇਹ ਆ ਰਿਹਾ ਕਿ ਉਹ ਜੰਗ ਨੂੰ ਜਿਹੜਾ ਹੈ ਖਤਮ ਕਰਨਾ ਚਾਹ ਰਿਹਾ ਹੈ। ਤੇ ਜਿਹੜੇ ਬਾਕੀ ਦੇ ਯੂਰੋਪੀਅਨ ਮੁਲਕ ਹੈਗੇ, ਉਹ ਵੀ ਇਸ ਚੀਜ਼ ਨਾਲ ਬਹੁਤੇ ਸਹਿਮਤ ਨਹੀਂ ਹੈਗੇ। ਉਹ ਕਹਿੰਦੇ ਕਿ ਜੇ ਇਹਦੇ ਨਾਲ ਤੇ ਫਿਰ ਤੁਸੀਂ ਇੱਕ ਤਰ੍ਹਾਂ ਦੀ Russia ਨੂੰ ਵਿਕਟਰੀ ਦੇ ਦਿਓਗੇ ਕਿ ਤੁਸੀਂ ਜਿਹੜੇ ਜਿੱਤੇ ਹੋਏ ਇਲਾਕੇ ਹੈਗੇ ਆ, ਤੁਸੀਂ ਉਹ ਵੀ ਰੱਖ ਲਓ, ਤੁਸੀਂ ਜਿਹੜਾ ਹੈਗਾ ਹੈ Ukraine ਨੂੰ ਜਿਹੜਾ ਹੈ ਨੈਟੋ ਦੀ ਮੈਂਬਰਸ਼ਿਪ ਵੀ ਨਾ ਦਿਓ।
ਜੀ ਜੀ
ਤੇ ਫਿਰ ਉਹ ਕਹਿੰਦੇ ਕਿ ਜੋ ਕੁਝ ਉਹਨੇ ਕੀਤਾ ਸੀ ਉਹ ਤੇ ਫਿਰ ਉਹ ਸਫਲ ਹੋ ਗਿਆ, ਉਹ ਕੱਲ੍ਹ ਨੂੰ ਫਿਰ ਕਿਸੇ ਦੂਜੇ ਦੇਸ਼ ਦੇ ਨਾਲ ਜਿਹੜਾ ਹੈ ਜੰਗ ਇਸੇ ਤਰੀਕੇ ਦੇ ਨਾਲ ਛੇੜ ਸਕਦਾ ਹੈਗਾ।
ਗੱਲ ਕਰਾਂਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਪਾਈ ਗਈ ਇੱਕ ਅਜਿਹੀ ਪਟੀਸ਼ਨ ਦੀ ਜਿਸ ਦੇ ਉੱਤੇ ਕਈ ਤਰੀਕੇ ਦੀਆਂ ਉਮੀਦਾਂ ਵੀ ਪਰਿਵਾਰ ਨੂੰ ਨੇ।
ਹੂੰ
ਪਹਿਲਾਂ ਇਹ ਪਟੀਸ਼ਨ ਕਾਹਦੀ ਹੈ ਤੇ ਉਸ ਤੋਂ ਬਾਅਦ ਇੱਕ ਮੈਂਬਰਸ਼ਿਪ ਵਾਲਾ ਵੀ ਥੋੜਾ ਗੱਲ ਚੱਲਦੀ ਪਈ ਸੀ ਪਹਿਲਾਂ।
ਬਿਲਕੁਲ, ਦੁਬਾਰਾ ਜਿਹੜੀ ਹੈ ਪਟੀਸ਼ਨ ਪਾਈ ਗਈ ਹੈ। ਅਸੀਂ ਤਕਰੀਬਨ ਦੋ ਹਫ਼ਤੇ ਪਹਿਲਾਂ ਕਿਹਾ ਸੀ ਕਿ ਉਹਨਾਂ ਦੀ ਮੈਂਬਰਸ਼ਿਪ ਨੂੰ ਕੋਈ ਖਤਰਾ ਨਹੀਂ ਹੈ, ਕਿਉਂਕਿ ਉਦੋਂ ਖਬਰਾਂ ਇਸ ਤਰੀਕੇ ਦੀਆਂ ਜਿਹੜੀਆਂ ਆ ਰਹੀਆਂ ਸਨ ਕਿ ਐਨ ਐਸ ਏ ਦੇ ਅਧੀਨ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਜਿਹੜਾ ਹੈ ਨਜ਼ਰਬੰਦ ਹੈਗੇ ਨੇ, ਕਿਉਂਕਿ ਨਜ਼ਰਬੰਦ ਵੀ ਉਹਨਾਂ ਨੇ ਹੀ ਕੀਤਾ ਹੈ, ਸਰਕਾਰ ਵੱਲੋਂ ਹੀ ਜਿਹੜਾ ਕੀਤਾ ਗਿਆ।
ਜੀ
ਤਾਂ ਕਿਤੇ ਨਾ ਕਿਤੇ ਸਪੀਕਰ ਨੇ ਇਸ ਚੀਜ਼ ਦੀ ਛੂਟ ਦੇ ਦਿੱਤੀ ਹੈ ਕਿ ਸ਼ਾਇਦ ਉਹ ਸੱਠ ਦਿਨਾਂ ਵਾਲਾ ਜਿਹੜਾ ਰੂਲ ਹੈਗਾ ਹੈ, ਕਿਉਂਕਿ ਜਦੋਂ ਸੈਸ਼ਨ ਚੱਲਦਾ ਹੈ ਤੇ ਜੇ ਤੁਸੀਂ ਸੱਠ ਦਿਨ ਲਗਾਤਾਰ ਮਿਸ ਕਰਦਾ ਹੈ ਕੋਈ ਵੀ ਜਿਹੜਾ ਹੈਗਾ ਐਮਪੀ ਹੈਗਾ ਹੈ, ਤੇ ਉਸ ਦੀ ਜਿਹੜੀ ਮੈਂਬਰਸ਼ਿਪ ਉਹ ਜਾ ਸਕਦੀ ਹੈ। ਪਰ ਉਸ ਦੇ ਵਿੱਚ ਉਹ ਵਿਲਿੰਗਲੀ ਨਹੀਂ ਕਰ ਰਹੇ, ਮਤਲਬ ਉਹ ਆਪਣੇ ਤੌਰ ਤੇ ਇਹ ਨਹੀਂ ਹੈਗਾ ਕਿ ਉਹ ਜਾਣਾ ਨਹੀਂ ਚਾਹੁੰਦੇ ਜਾਂ ਖੁਦ ਅਟੈਂਡ ਨਹੀਂ ਕਰਨਾ ਚਾਹੁੰਦੇ। ਹੁਣ ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ ਹੈ। ਤੁਸੀਂ ਦੇਖੋ ਨਾ ਕਿ ਜਿਹੜੀ ਰਾਸ਼ਿਦ ਇੰਜੀਨੀਅਰ ਨੂੰ ਜਿਹੜੀ ਮਿਲੀ ਹੈਗੀ ਆ ਦੋ ਦਿਨ ਦੀ ਪਰੋਲ ਮਿਲੀ ਹੈ, ਉਹ ਹਿਰਾਸਤੀ ਪਰੋਲ ਮਿਲੀ ਹੈ ਔਰ ਉਹਨਾਂ ਨੂੰ ਦੇਣੀ ਪਈ ਹੈ ਦਿੱਲੀ ਹਾਈ ਕੋਰਟ ਨੂੰ, ਤੇ ਉਹਨਾਂ ਨੇ ਜਾ ਕੇ ਜਿਹੜਾ ਸੈਸ਼ਨ ਅਟੈਂਡ ਕੀਤਾ, ਭਾਵੇਂ ਕਿ ਥੋੜ੍ਹੀ ਦੇਰ ਲਈ ਕੀਤਾ ਜਾਂ ਹਿਰਾਸਤ ਦੇ ਵਿੱਚ ਹੀ ਕੀਤਾ। ਕੋਈ ਉਹਨਾਂ ਨੂੰ ਇਹ ਨਹੀਂ ਹੈ ਕਿ ਉੱਥੇ ਬੋਲਣ ਦਿੱਤਾ ਜਾਂਦਾ ਹੈ ਜਾਂ ਕੋਈ ਜਿੱਦਾਂ ਨੋਰਮਲ ਬੰਦੇ ਵਿਚਰਦੇ ਨੇ।
ਜੀ
ਕਿਤੇ ਨਾ ਕਿਤੇ ਕਾਨੂੰਨੀ ਪੱਖ ਹੈਗੇ ਨੇ। ਹੁਣ ਜਿਹੜੀਆਂ ਖਬਰਾਂ ਆ ਰਹੀਆਂ ਨੇ ਕਿ ਪਟੀਸ਼ਨ ਜਿਹੜੀ ਉਹ ਕਹਿੰਦੇ ਸੀ ਕਿ ਪਹਿਲਾਂ ਨਹੀਂ ਪਾਈ ਹੋਈ, ਕਿਉਂਕਿ ਕਿਤੇ ਨਾ ਕਿਤੇ ਆਪਾਂ ਦੇਖਿਆ ਕਿ ਜਿਹੜੀਆਂ ਇਹਨਾਂ ਇਸ ਤਰੀਕੇ ਦੀਆਂ ਖਬਰਾਂ ਹੁੰਦੀਆਂ ਨੇ ਨਾ, ਉਹ ਖਬਰ ਹੁੰਦੀ ਵੀ ਨਹੀਂ ਹੈ, ਮੀਡੀਆ ਅਦਾਰਿਆਂ ਦੇ ਵੱਲੋਂ ਬਣਾ ਕੇ ਚਲਾ ਵੀ ਚਲਾ ਵੀ ਦਿੱਤੀ ਜਾਂਦੀ ਹੈ।
ਬਣਾ ਕੇ ਚਲਾ, ਠੀਕ
ਜਿੱਦਾਂ ਤੁਹਾਨੂੰ ਯਾਦ ਹੋਵੇਗਾ ਕਿ ਪਿੱਛੇ ਜੇ ਰੌਲਾ ਪਾਤਾ ਜੀ, ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹਾ ਜੀ ਕਿ ਮੈਂ ਇਹ ਛੱਬੀ ਦਾ ਛੱਬੀ ਜਨਵਰੀ ਦੀ ਪਰੇਡ ਦੇਖਣੀ ਹੈ।
ਜੀ
ਇੱਦਾਂ ਦੀ ਕੋਈ ਖਬਰ ਸੀਗੀ ਨਹੀਂ, ਨਾ ਕੋਈ ਹੈ, ਬਸ ਉਹ ਮਾੜੀ ਜੀ ਕਿਤੇ ਚਲਾ ਕੇ ਕਿ ਕੋਈ ਮੌਕਾ ਛੱਡਣਾ ਨਹੀਂ ਹੈਗਾ ਜਦੋਂ ਇਸ ਇਨਸਾਨ ਦਾ ਅਸੀਂ ਕਰੈਕਟਰ ਅਸੈਸੀਨੇਸ਼ਨ ਨਹੀਂ ਕਰਨਾ ਹੈਗਾ।
ਜੀ ਜੀ
ਤੇ ਉਸੇ ਤਰੀਕੇ ਨੂੰ ਲੈ ਕੇ ਹੁਣ ਆ ਰਿਹਾ ਹੈ ਕਿ ਕਿਤੇ ਨਾ ਕਿਤੇ ਸੁਣਵਾਈ ਜਿਹੜੀ ਹੈ ਉਹ ਇਸ ਤੇ ਹੋਵੇਗੀ ਔਰ ਬਕਾਇਦਾ ਜਿਹੜਾ ਹੈ ਕਿ ਲੋਕ ਸਭਾ ਦੇ ਜਿਹੜੇ ਸਕੱਤਰ ਹੈਗੇ ਨੇ, ਉਹਨਾਂ ਦੇ ਵੱਲੋਂ ਪੱਤਰ ਲਿਖ ਕੇ ਕਿਹਾ ਗਿਆ ਹੈ ਕਿ ਛਿਆਲੀ ਦਿਨ ਹੋ ਚੁੱਕੇ ਨੇ ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਗੈਰ ਹਾਜ਼ਰ ਹੈਗੇ ਨੇ ਤੇ ਉਹਨਾਂ ਨੂੰ ਜਿਹੜਾ ਹੈ ਸੈਸ਼ਨ ਦੇ ਵਿੱਚ ਸ਼ਾਮਲ ਹੋਣਾ ਜਿਹੜਾ ਹੈ ਚਾਹੀਦਾ ਹੈ, ਨਹੀਂ ਤੇ ਜਿਹੜੀ ਉਹਨਾਂ ਦੀ ਮੈਂਬਰਸ਼ਿਪ ਰੱਦ ਹੋ ਸਕਦੀ ਹੈ। ਪਟੀਸ਼ਨ ਤੇ ਸੁਣਵਾਈ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ।
ਠੀਕ,
ਹੁਣ ਕੀ ਸੱਠ ਦਿਨ ਉਦੋਂ ਤੱਕ ਇਹ ਤਾਂ ਨਹੀਂ ਹੈ ਕਿ ਓਨਾ ਚਿਰ ਸੁਣਵਾਈ ਨਾ ਹੋਵੇ ਤੇ ਉਧਰੋਂ ਸੱਠ ਦਿਨ ਪੂਰੇ ਹੋ ਜਾਣ, ਉਹਨਾਂ ਹਾਲਾਤਾਂ 'ਚ ਕੀ ਹੋਏਗਾ?
ਬਿਲਕੁਲ
ਕਿਉਂਕਿ ਆਪਾਂ ਨੂੰ ਇਹ ਪਤਾ ਹੈ ਕਿ ਉਹ ਕਿਤੇ ਨਾ ਕਿਤੇ ਐਨ ਐਸ ਏ ਦੇ ਅਧੀਨ ਨੇ, ਉਹਨਾਂ ਤੇ ਅਜੇ ਕੋਈ ਕੇਸ ਚੱਲ ਨਹੀਂ ਰਿਹਾ। ਮਤਲਬ ਕੇਸ ਜਿਹੜੇ ਪਾਏ ਨੇ ਉਹ ਭਾਵੇਂ ਪਾਏ ਹੈਗੇ ਨੇ, ਪਰ ਉਹਨਾਂ ਤੇ ਵੀ ਅਜੇ ਜਿਹੜਾ ਹੈਗਾ ਕੋਈ ਚਾਰਜ ਸ਼ੀਟ ਜਾਂ ਇਸ ਤਰ੍ਹਾਂ ਦਾ ਨਹੀਂ, ਉਹ ਸਿਰਫ ਇੱਕ ਪ੍ਰੀਵੈਂਟਿਵ ਡਿਟੈਂਸ਼ਨ ਹੈ ਕਿ ਇਹ ਬੰਦਾ ਜਿਹੜਾ ਹੈਗਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਨਾ ਕਿ ਪੋਲੀਟੀਸ਼ੀਅਨਸ ਦੇ ਉੱਤੇ ਹੁੰਦਾ ਹੈ ਕਿ ਇਹ ਜਿਹੜਾ ਹੈਗਾ ਸਾਡੇ ਲਈ ਖਤਰਾ ਹੈ, ਜਾਂ ਆਪਾਂ ਕਹਿ ਲਈਏ ਕਿ ਸਟੇਟ ਦੇ ਲਈ ਖਤਰਾ ਹੈ, ਉਸ ਤਰੀਕੇ ਦੇ ਨਾਲ ਹੈ।
ਜੀ
ਅਜੇ ਕੋਈ ਕੇਸ ਉਹਨਾਂ ਤੇ ਚੱਲ ਨਹੀਂ ਰਿਹਾ ਹੈਗਾ, ਐਨ ਐਸ ਏ ਦੇ ਅਧੀਨ ਉਹ ਹੈਗੇ ਨੇ। ਪਰ ਹੁਣ ਦੇਖਦੇ ਹਾਂ ਕਿ ਸਰਕਾਰ ਇਹਦੇ ਤੇ ਕੀ ਕਰਦੀ ਹੈਗੀ, ਕੀ ਅਦਾਲਤ ਜਿਹੜਾ ਹੈਗਾ ਹੱਥੋਂ ਹੱਥ ਪਟੀਸ਼ਨ ਜਿਹੜੀ ਸੁਣਦੀ ਹੈ ਤੇ ਪਰੋਲ ਹੱਕ 'ਚ ਦਿੰਦੀ ਹੈ, ਜਾਂ ਫਿਰ ਜਿੱਦਾਂ ਆਪਾਂ ਪਹਿਲਾਂ ਖਬਰ ਕਰਕੇ ਆਏ ਸੀ ਕਿ ਸ਼ਾਇਦ ਛੂਟ ਮਿਲ ਜਾਂਦੀ ਹੈਗੀ ਹੈ ਕਿ ਇਸ ਤੋਂ ਬਾਅਦ ਇਹ ਵੀ ਤੇ ਲੱਗ ਸਕਦਾ ਨਾ ਕਿ ਹਾਂਜੀ ਆ ਦੇਖੋ ਅਸੀਂ ਪਟੀਸ਼ਨ ਪਾਈ ਹੈ ਕਿ ਬੰਦਾ ਆਪ ਸਵੈ ਇੱਛਤ ਹੋ ਕੇ ਐਬਸੈਂਟ ਨਹੀਂ ਹੋ ਰਿਹਾ, ਇਹ ਤੇ ਹੁਣ ਸਟੇਟ ਨੇ ਜਿਹੜਾ ਕੀਤਾ ਹੋਇਆ ਔਰ ਉਹਦੇ 'ਚ ਉਹਦੀ ਕੋਈ ਗਲਤੀ ਨਹੀਂ ਹੈਗੀ ਜੇ ਤੁਸੀਂ ਨਾਰਮਲ ਗਰਾਊਂਡ ਤੇ ਵੀ ਦੇਖੋ।
ਜੀ,
ਬਾਕੀ ਆਪਾਂ ਦੇਖਦੇ ਹਾਂ ਜਿੱਦਾਂ ਉਦੋਂ ਪਹਿਲਾਂ ਨਹੀਂ ਸੀ ਚੱਲਿਆ ਕਿ ਸ਼ਾਇਦ ਕਾਗਜ਼ ਭਰਨ ਦਿੱਤੇ ਜਾਣਗੇ ਜਾਂ ਨਹੀਂ, ਜਾਂ ਕੀ ਕਾਗਜ਼ ਭਰਨ ਤੋਂ ਬਾਅਦ ਸਹੁੰ ਚੁੱਕਣ ਦੇ ਮਸਲੇ ਤੇ ਹੋਇਆ ਕਿ ਸਹੁੰ ਨਹੀਂ ਚੁੱਕਣ ਦਿੱਤੀ ਜਾ ਰਹੀ, ਤੇ ਫਿਰ ਉਸ ਤੋਂ ਬਾਅਦ ਜਦੋਂ ਸਮਾਂ ਜਿੱਦਾਂ ਜਿੱਦਾਂ ਨੇੜੇ ਆ ਗਿਆ ਕਿ ਭਾਈ ਇੰਨੇ ਦਿਨਾਂ ਦੇ ਅੰਦਰ ਅੰਦਰ ਸਹੁੰ ਚੁੱਕਣੀ ਚਾਹੀਦੀ ਹੈ, ਫਿਰ ਸਹੁੰ ਜਿਹੜੀ ਚੁੱਕ ਵੀ ਲਈ ਗਈ, ਸਾਰਾ ਕੁਝ ਜਿਹੜਾ ਹੈ ਉਹ ਹੱਲ ਹੋ ਗਿਆ।
ਬਿਲਕੁਲ, ਡੈਫੀਨਿਟਲੀ,
ਦੇਖਦੇ ਹਾਂ ਬਾਕੀ ਕਿਸ ਤਰ੍ਹਾਂ ਹੁੰਦਾ। ਹਾਲ ਦੀ ਘੜੀ ਸੁਣਵਾਈ ਤੇ ਹੈ ਕਿ ਸੁਣਵਾਈ ਕਦੋਂ ਹੁੰਦੀ ਹੈ। ਬਾਕੀ ਜਿਸ ਤਰ੍ਹਾਂ ਵੀ ਹੋਇਆ, ਜਿਸ ਤਰ੍ਹਾਂ ਦੀ ਖਬਰ ਆਉਂਦੀ ਰਹੇਗੀ, ਉਸ ਤਰੀਕੇ ਦੇ ਨਾਲ ਅਸੀਂ ਜਿਹੜੀ ਸਾਂਝ ਆ ਉਹ ਪਾਉਂਦੇ ਰਵਾਂਗੇ।
ਬਿਲਕੁਲ ਜੀ। ਅੱਗੇ ਵਧਾਂਗੇ, ਗੱਲ ਕਰਾਂਗੇ ਸੱਜਣ ਕੁਮਾਰ ਦੀ। ਪ੍ਰੋਗਰਾਮ ਮੀਡੀਆ ਵਾਸਤੇ ਵਿੱਚ ਬੀਤੇ ਹਫਤੇ ਅਸੀਂ ਗੱਲਬਾਤ ਕੀਤੀ ਸੀ ਕਿ ਸੱਜਣ ਕੁਮਾਰ ਨੂੰ ਉੱਨੀ ਸੌ ਚੁਰਾਸੀ ਸਿੱਖ ਕਤਲੇਆਮ ਦੇ ਮਾਮਲੇ ਦੇ ਵਿੱਚ ਇੱਕ ਹੋਰ ਕੇਸ ਦੇ ਵਿੱਚ ਦੋਸ਼ੀ ਕਰਾਰ ਦੇ ਦਿੱਤਾ ਗਿਆ। ਫੈਸਲਾ ਉਸ ਵੇਲੇ ਆਣਾ ਜਾਂ ਸਜ਼ਾ ਸੁਣਾਈ ਜਾਣੀ ਬਾਕੀ ਸੀ। ਇਸ ਮੁੱਦੇ ਦੇ ਉੱਤੇ ਹੁਣ ਇਸ ਵੇਲੇ ਦੀ ਕੀ ਕੁਝ ਅਪਡੇਟ ਹੈਗੀ ਹੈ?
ਹੂੰ ਆ ਬਿਲਕੁਲ ਅਠਾਰਾਂ ਤਰੀਕ ਨੂੰ ਜਿਹੜੀ ਹੈ ਸਜ਼ਾ ਜਿਹੜੀ ਹੈ ਸੁਣਾਈ ਜਾਣੀ ਸੀ ਔਰ ਬਕਾਇਦਾ ਸਰਸਵਤੀ ਵਿਹਾਰ ਵਾਲਾ ਜਿਹੜਾ ਮਸਲਾ ਹੈ ਆਪਾਂ ਪਿਛਲੇ ਪ੍ਰੋਗਰਾਮ 'ਚ ਵੀ ਦੱਸ ਕੇ ਆਏ ਸੀ, ਔਰ ਸਾਰਿਆਂ ਨੂੰ ਉਮੀਦ ਹੈ ਕਿ ਜਾਂ ਤਾਂ ਉਮਰ ਕੈਦ ਦੀ ਔਰ ਦੂਜੇ ਬੰਨੇ ਜਿਹੜਾ ਪ੍ਰੋਸੀਕਿਊਸ਼ਨ ਹੈ ਉਹਨਾਂ ਦੇ ਵੱਲੋਂ ਬਕਾਇਦਾ ਇਹਦੀ ਫਾਂਸੀ ਦੀ ਜਿਹੜੀ ਹੈ ਮੰਗ ਕੀਤੀ ਗਈ ਹੈ। ਦੂਜੇ ਬੰਨੇ ਐਡਵੋਕੇਟ ਜਿਹੜੇ ਫੁਲਕਾ ਸਾਹਿਬ ਹੈਗੇ ਨੇ ਉਹਨਾਂ ਨੇ ਵੀ ਪ੍ਰੋਸੀਕਿਊਸ਼ਨ ਦੇ ਵੱਲੋਂ ਹੀ ਜਿਹੜਾ ਉਹਨਾਂ ਨੇ ਵੀ ਇਸ ਚੀਜ਼ ਦੀ ਹਮਾਇਤ ਕੀਤੀ ਹੈ, ਪਰ ਆਪਾਂ ਨੂੰ ਲੱਗਦਾ ਹੈ ਕਿ ਉਮਰ ਦੇ ਤਕਾਜ਼ੇ ਜਾਂ ਹੋਰ ਤਰੀਕੇ ਦੇ ਨਾਲ ਫਾਂਸੀ ਵਾਲੇ ਬੰਨੇ ਨਾ ਸ਼ਾਇਦ ਇਸ ਤਰ੍ਹਾਂ ਦਾ ਕੰਮ ਨਾ ਹੋਵੇ।
ਠੀਕ,
ਦੇਖਦੇ ਹਾਂ ਇੱਕੀ ਤਰੀਕ ਦਾ ਹੁਣ ਇਹਨਾਂ ਨੇ ਅੱਗੇ ਫੈਸਲਾ ਪਾਇਆ ਹੈ ਕਿ ਕੀ ਜਿਹੜਾ ਹੈਗਾ ਕਿ ਸਿੱਖਾਂ ਨੂੰ ਇੰਨੇ ਲੰਮੇ ਸਮੇਂ ਦੇ ਬਾਅਦ ਆਪਾਂ ਦੇਖੀਏ ਕਿ ਜੇ ਇਨਸਾਫ ਮਿਲਣਾ, ਜੇ ਕਿਹਾ ਜਾਏ ਕਿ ਅਸੀਂ ਸੁਣ ਰਹੇ ਸੀ ਆਪਾਂ ਕਿਤੇ ਨਾ ਡਿਬੇਟ ਚੱਲ ਰਹੀ ਸੀ ਤੇ ਉੱਥੇ ਜਿਹੜਾ ਹੈਗਾ ਹੈ ਜਰਨਲਿਸਟ ਜਿਹੜਾ ਭਾਰਤੀ ਪੱਖ ਦਾ ਉਹ ਥੋੜ੍ਹਾ ਜਿਹਾ ਕਹਿ ਰਿਹਾ ਸੀ ਕਿ ਦੇਖੋ ਜੀ ਸੱਜਣ ਕੁਮਾਰ ਨੂੰ ਕਹਿੰਦਾ ਚੁਰਾਸੀ ਦੀ ਕਹਿੰਦਾ ਸਜ਼ਾ ਮਿਲ ਤੇ ਗਈ ਹੈ, ਕੀ ਪੂਰੇ ਦਿੱਲੀ ਦਾ ਕਤਲੇਆਮ ਸੱਜਣ ਕੁਮਾਰ ਨੇ ਹੀ ਕੀਤਾ ਹੈਗਾ ਸਾਰਾ, ਜਾਂ ਭਾਰਤ ਦੇ ਵੱਖ-ਵੱਖ ਸ਼ਹਿਰਾਂ 'ਚ ਹੋਇਆ, ਕੀ ਉਹ ਸਾਰਿਆਂ 'ਤੇ ਕਾਰਵਾਈਆਂ ਹੋਈਆਂ?
ਹੋਈਆਂ, ਤੇ ਫਿਰ ਚਾਲੀ ਸਾਲ ਬਾਅਦ ਦਿੱਤੀ ਸਜ਼ਾ ਦੇ ਕੀ ਮਾਇਨੇ?
ਬਿਲਕੁਲ।
ਉਸ ਤੋਂ ਪਹਿਲਾਂ ਤੇ ਉਹਨੇ ਆਪਣੀ ਪੂਰੀ ਜ਼ਿੰਦਗੀ ਜਿਹੜੀ ਹੈ ਐਸ਼ੋ ਇਸ਼ਰਤ ਦੇ ਵਿੱਚ ਕੱਢ ਲਈ ਨਾ, ਤੇ ਜਿੰਨਾ ਘਰਾਂ ਦੇ ਜੀ ਗਏ ਨੇ, ਜਿਨ੍ਹਾਂ ਦਾ ਕਤਲੇਆਮ ਹੋਇਆ ਹੈ, ਤੇ ਉਹਨਾਂ ਨੂੰ ਤੇ ਉਹਦੀ ਕੋਈ ਭਰਪਾਈ ਨਹੀਂ ਨਾ। ਹੁਣ ਜੇ ਸਰਕਾਰ ਕਹੇ ਕਿ ਅਸੀਂ ਹਰਜਾਨਾ ਦਿੰਦੇ ਹਾਂ, ਤੇ ਚਾਲੀ ਸਾਲਾਂ ਬਾਅਦ ਤੇ ਆਪਾਂ ਕਹਿ ਸਕਦੇ ਹਾਂ ਕਿੰਨੀਆਂ ਪੁਸ਼ਤਾਂ ਜਿਹੜੀਆਂ ਨੇ ਉਹ ਚੇਂਜ ਹੋ ਜਾਂਦੀਆਂ ਨੇ।
ਬਿਲਕੁਲ ਠੀਕ।
ਤੇ ਇਨਸਾਫ ਇਹਨੂੰ ਕਹਿਣਾ ਕਿ ਬਹੁਤ ਜ਼ਿਆਦਾ ਵੱਡਾ ਇਨਸਾਫ ਦੇ ਦਿੱਤਾ ਜਾਂ ਕਿ ਭਾਜਪਾ ਦੇ ਗੁਣਗਾਨ ਗਾਉਣੇ, ਇਹ ਚੀਜ਼ਾਂ ਕੋਈ ਬਹੁਤੀਆਂ ਸ਼ੁਭ।
ਹੂੰ
ਹਾਂ ਠੀਕ ਹੈ, ਇੱਕ ਨਾਰਮਲ ਪ੍ਰੋਸੈਸ ਦੇ ਵਿੱਚ ਕੇਸ ਹੈ, ਦੇਖਦੇ ਹਾਂ ਇੱਕੀ ਤਰੀਕ ਨੂੰ ਕੀ ਫੈਸਲਾ ਆਉਂਦਾ, ਕੀ ਉਮਰ ਕੈਦ ਹੁੰਦੀ ਹੈ ਜਾਂ ਉਸ ਦੇ ਵਿੱਚ ਕੁਛ ਐਡੀਸ਼ਨ ਜਿਹੜਾ ਹੋਰ ਕੀਤਾ ਜਾਂਦਾ।
ਬਿਲਕੁਲ
ਆਲਰੇਡੀ ਜਿਹੜਾ ਉਹ ਜੇਲ੍ਹ ਦੇ ਵਿੱਚ ਇਨਸਾਨ ਜਿਹੜਾ ਹੈਗਾ।
ਹੈਗਾ। Russia ਅਤੇ Ukraine ਦੇ ਵਿਚਾਲੇ ਚੱਲ ਰਹੀ ਜੰਗ, ਜਿਸ ਦੇ ਉੱਤੇ ਡੋਨਲਡ ਟਰੰਪ ਦੇ ਵੱਲੋਂ ਆਪਣਾ ਬਿਆਨ ਦਿੱਤਾ ਗਿਆ ਹੈ। ਡੋਨਲਡ ਟਰੰਪ ਜਦ ਤੋਂ ਆਫਿਸ ਸੰਭਾਲਿਆ ਤਦ ਤੋਂ ਬੜੇ ਕਹਿ ਲਓ ਜੋਸ਼ੋ ਖਰੋਸ਼ ਦੇ ਨਾਲ ਲੱਗੇ ਹੋਏ ਨੇ ਵੱਡੇ ਤੋਂ ਵੱਡਾ ਫੈਸਲਾ ਲੈਣ ਦੇ ਵਿੱਚ। ਮੌਜੂਦਾ ਸਮੇਂ ਦੇ ਵਿੱਚ ਵੇਖੀਏ ਤਾਂ Ukraine ਕਿਉਂ ਇਸ ਵੇਲੇ ਨਾਰਾਜ਼ ਨਜ਼ਰ ਆ ਰਿਹਾ?
ਆ ਬਿਲਕੁਲ Ukraine ਦੀ ਨਾਰਾਜ਼ਗੀ ਜਿਹੜੀ ਆਪਾਂ ਕਹਿ ਸਕਦੇ ਹਾਂ ਕਿ ਬਣਦੀ ਹੈਗੀ ਹੈ, ਕਿਉਂਕਿ ਤੁਸੀਂ ਇਹ ਦੇਖੋ ਨਾ ਕਿ Ukraine ਤੇ Russia ਦੀ ਜੰਗ ਸਮਾਪਤ ਹੋਣੀ ਹੈ ਤੇ ਜਿਹੜੀਆਂ ਰੀਸੈਂਟ ਡਿਸਕਸ਼ਨਸ ਹੋਈਆਂ ਨੇ ਉਹ ਰੂਸ ਤੇ ਅਮਰੀਕਾ ਦੇ ਵਿਚਾਲੇ ਹੋ ਰਹੀਆਂ ਨੇ। ਉਸ ਦੇ ਵਿੱਚ ਸਾਊਦੀ ਅਰਬ 'ਚ ਪਿਛਲੇ ਦਿਨੀ ਇਹਨਾਂ ਦੀ ਮੀਟਿੰਗਸ ਹੋਈ ਹੈ, ਡਿਪਲੋਮੈਟਸ ਆਪਸ 'ਚ ਮਿਲੇ ਹੈਗੇ ਨੇ। ਹੁਣ ਜਿਹਦੀ ਜੰਗ ਦੂਜੀ ਧਿਰ ਹੈ ਉਹਨੂੰ ਸ਼ਾਮਲ ਹੀ ਨਹੀਂ ਕੀਤਾ ਜਾ ਰਿਹਾ, ਤੇ ਉੱਤੇ ਬਕਾਇਦਾ ਜਿਹੜਾ ਜ਼ੈਲੈਂਸਕੀ ਹੋਣਾ ਦਾ ਵੀ ਬਿਆਨ ਆਇਆ ਕਿ ਜੇ Ukraine ਤੋਂ ਰਹਿਤ ਕੋਈ ਇਸ ਤਰ੍ਹਾਂ ਦੀ ਚਰਚਾ ਹੁੰਦੀ ਹੈ ਤੇ ਉਹ ਉਹ ਫੈਸਲੇ ਦੇ ਵਿੱਚ ਉਹ ਉਹ ਫੈਸਲੇ ਨਹੀਂ ਲਏਗਾ, ਕਿਉਂਕਿ ਅਮਰੀਕਾ ਦਾ ਇਹ ਆ ਰਿਹਾ ਕਿ ਉਹ ਜੰਗ ਨੂੰ ਜਿਹੜਾ ਹੈ ਖਤਮ ਕਰਨਾ ਚਾਹ ਰਿਹਾ ਹੈ।
ਹੂੰ
ਪਿਛਲੀ ਵਾਰੀ ਵੀ ਆਪਾਂ ਦੱਸਿਆ ਸੀ ਕਿ ਉਹ ਜਿੰਨੇ ਜਿਹੜੀਆਂ ਕੰਡੀਸ਼ਨਸ Russia ਦੇ ਹੈਗੀਆਂ ਨੇ ਕਿਤੇ ਨਾ ਕਿਤੇ ਉਹ ਮੰਨ ਰਿਹਾ ਹੈਗਾ, ਤੇ ਜਿਹੜੇ ਬਾਕੀ ਦੇ ਯੂਰੋਪੀਅਨ ਮੁਲਕ ਹੈਗੇ ਉਹ ਵੀ ਇਸ ਚੀਜ਼ ਨਾਲ ਬਹੁਤੇ ਸਹਿਮਤ ਨਹੀਂ ਹੈਗੇ।
ਠੀਕ। ਹੂੰ
ਉਹ ਕਹਿੰਦੇ ਕਿ ਜੇ ਇਹਦੇ ਨਾਲ ਤੇ ਫਿਰ ਤੁਸੀਂ ਇੱਕ ਤਰ੍ਹਾਂ ਦੀ Russia ਨੂੰ ਵਿਕਟਰੀ ਦੇ ਦਿਓਗੇ ਕਿ ਤੁਸੀਂ ਜਿਹੜੇ ਜਿੱਤੇ ਹੋਏ ਇਲਾਕੇ ਹੈਗੇ ਆ ਤੁਸੀਂ ਉਹ ਵੀ ਰੱਖ ਲਓ, ਤੁਸੀਂ ਜਿਹੜਾ ਹੈਗਾ ਹੈ Ukraine ਨੂੰ ਜਿਹੜਾ ਹੈ ਨੈਟੋ ਦੀ ਮੈਂਬਰਸ਼ਿਪ ਵੀ ਨਾ ਦਿਓ।
ਜੀ ਜੀ
ਤੇ ਫਿਰ ਉਹ ਕਹਿੰਦੇ ਕਿ ਜੋ ਕੁਝ ਉਹਨੇ ਕੀਤਾ ਸੀ ਉਹ ਤੇ ਫਿਰ ਉਹ ਸਫਲ ਹੋ ਗਿਆ, ਉਹ ਕੱਲ੍ਹ ਨੂੰ ਫਿਰ ਕਿਸੇ ਦੂਜੇ ਦੇਸ਼ ਦੇ ਨਾਲ ਜਿਹੜਾ ਹੈ ਜੰਗ ਇਸੇ ਤਰੀਕੇ ਦੇ ਨਾਲ ਛੇੜ ਸਕਦਾ ਹੈਗਾ। ਤੇ ਇਹ ਬਹੁਤ ਸਾਰੇ ਜਿਹੜੇ ਫੈਕਟਸ ਹੈਗੇ ਨੇ, ਔਰ ਫਿਲਹਾਲ ਜਿਹੜੀ ਮੀਟਿੰਗ ਹੋਈ ਹੈ ਉਸ ਦੇ ਵਿੱਚ Ukraine ਨੂੰ ਹੀ ਨਹੀਂ ਰੱਖਿਆ ਗਿਆ। ਇਹ ਜਿਹੜਾ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ Ukraine ਦੀ ਨਾਰਾਜ਼ਗੀ ਹੈਗੀ ਹੈ, ਕਿਉਂਕਿ ਜਦੋਂ ਜੰਗ ਰੁਕਣੀ ਹੈ ਬਾਕੀ ਅਮਰੀਕਾ ਨੂੰ ਲੱਗਦਾ ਹੈ ਕਿ ਉਹ ਸਾਰਾ ਕੁਝ ਡੋਮੀਨੇਟ ਜੋ ਫੈਸਲਾ ਕਰਨਾ ਉਹਨਾਂ ਨੇ ਕਰਨਾ ਹੈ।
ਜੀ
ਹੁਣ ਯੂਰਪ ਕਿਸ ਤਰੀਕੇ ਦੇ ਨਾਲ ਇਸ ਨੂੰ ਲੈਂਦਾ ਹੈਗਾ, ਕੀ ਉਹ ਜੋ ਅਮਰੀਕਾ ਵੱਲੋਂ ਫੈਸਲੇ ਕੀਤੇ ਗਏ ਉਹਨਾਂ ਦੇ ਨਾਲ ਹੀ ਜਿਹੜਾ ਪ੍ਰੈਸ਼ਰ ਪਾਉਂਦਾ Ukraine ਤੇ, ਇਹ ਆਉਣ ਵਾਲੇ ਦਿਨਾਂ 'ਚ ਕਲੀਅਰ ਹੋਏਗਾ, ਕਿਉਂਕਿ at the end of the day ਇਹ ਵੀ ਹੋਣਾ ਹੈ ਨਾ ਕਿ ਜਦੋਂ ਜੰਗ ਰੁਕਣੀ ਹੈਗੀ ਆ ਤੇ ਫਿਰ ਜਿਹੜੀ ਤਬਾਹੀ Ukraine ਦੇ ਵਿੱਚ ਹੋਈ ਹੈ ਉਹਨੂੰ ਰੀਬਿਲਡ ਵੀ ਤੇ ਕਰਨਾ ਪਏਗਾ ਨਾ, ਤੇ ਉਸ ਦੇ ਲਈ ਵੈਸਟਰਨ ਕੰਟਰੀਜ਼ ਵੱਡੇ ਪੱਧਰ ਤੇ ਇਹਨਾਂ ਨੂੰ ਉੱਧਰਲੇ ਬੰਨੇ ਵੀ ਬਹੁਤ ਸਾਰੀਆਂ ਏਡ ਜਾਂ ਬਹੁਤ ਸਾਰਾ ਕਰਨਾ ਪਏਗਾ।
ਬਿਲਕੁਲ ਜੀ।
ਹੋ ਸਕਦਾ ਕਿ ਉੱਧਰਲੇ ਬੰਨੋਂ ਕੁਛ ਇਸ ਤਰੀਕੇ ਦੇ ਲਾਲਚ ਜਿਹੜੇ ਦਿੱਤੇ ਜਾਣ।
ਹੂੰ
ਬਾਕੀ ਆਉਣ ਵਾਲੇ ਦਿਨਾਂ 'ਚ ਸਥਿਤੀ ਜਿਹੜੀ ਹੋਰ ਕਲੀਅਰ ਹੋਏਗੀ ਕਿ ਕਿੰਨੀ ਵਿਦੇਸ਼ ਨੀਤੀ ਅਮਰੀਕਾ ਦੀ ਕੀ ਹੈਗੀ ਹੈ, ਜਾਂ ਡੋਨਲਡ ਟਰੰਪ ਕਿਸ ਤਰੀਕੇ ਦੇ ਨਾਲ ਚੱਲਦੇ ਹੈਗੇ ਨੇ, ਜਾਂ ਕੀ ਉਹ ਜ਼ੈਲੈਂਸਕੀ ਨੂੰ ਵੀ ਭਰੋਸੇ 'ਚ ਲੈਂਦੇ ਨੇ ਜਾਂ ਆਪਣੇ ਆਪ ਹੀ ਕਹਿੰਦੇ ਵੀ ਹਾਂਜੀ ਆਹ ਸਮਝੌਤਾ ਹੋ ਗਿਆ, ਇਹਨੂੰ ਤੁਸੀਂ ਲਾਗੂ ਕਰ ਦਿਓ।
ਹੋਰ ਕਲੀਅਰ ਹੋ ਜਾਏਗੀ। ਬਿਲਕੁਲ ਲਾਗੂ ਕਰ ਦੋ।